ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਇਦਾਂ ਵਾਟ ਮੁਕਾਮ ਦਾ ਵੇਖਿਆ ਨਾ ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲਟਾਉਂਦਾ ਪਿਤਾ ਕੋਈ ਵੀ ਪੁੱਤਾਂ ਦੀ লাশ ਉੱਤੇ ਗੀਤ ਖੁਸ਼ੀ ਦੇ ਗਾਉਂਦਾ ਵੇਖਿਆ ਨਾ ਹੰਸਾਂ ਜੇਹ ਪਿਆਰੀਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਉਂਦਾ ਸਾਡੇ ਬਾਪੂ ਦਾ ਜੀਵਨ ਪੜਿਓ ਸਾਲ ਚ ਇੱਕ ਵਾਰੀ ਚੇਤਾ ਹੁੰਦਾ ਜਦੋਂ ਪੋਹ ਦੇ ਦਿਨ ਆਉਂਦੇ ਉਦੋਂ ਸਾਰੇ ਬੈਠੇ ਹੁੰਦੇ ਅੱਖਾਂ ਚ ਪਾਣੀ ਤੇ ਪੜਿਆ ਜਾਂਦਾ ਮਿੱਤਰ ਪਿਆਰੇ ਨੂੰ ਹਾਲ ਮਰੀਦਾ ਦਾ ਤੇ ਅੱਜ ਅਗਲੇ ਚੁਣ-ਚੁਣ ਕੇ ਜਲੂਸ ਕੱਢਣ ਦਾ ਵੀ ਜਿਹੜਾ ਗੁਰੂ ਗ੍ਰਭ ਵਜ਼ੀਰ ਰਾਜੇ ਦਾ ਵਜ਼ੀਰ ਆ ਫਿਰ ਕਿੰਹੀਂ ਗਰੀਬ ਆਉਦੇ ਘਰੇ ਆ ਅਬਦੀ ਕਰਕੇ ਖਾ ਲਾਂਗੇ ਲੋਕੀਂ ਕਿਹੜਾ ਵੀ ਸਾਰੇ ਵੀ ਪਾਠ ਕਰਦੇ ਆ ਕਿੰਨੇ ਤੁਹਾਡੇ ਚ ਵੀ ਰੱਖਸ਼ਾ ਚਲਾਉਂਦੇ ਰੇੜੀ ਚਲਾਉਂਦੇ ਜਾਣ ਬੁੱਝ ਕੇ ਇਹ ਲੋਕ ਘਰ ਚ ਜਾ ਜਾ ਕੇ ਸਾਡਾ ਜਲੂਸ ਕੱਢਦੇ ਪਏ ਵੀ ਅਹੀਂ ਐਡੇ ਕੰਗਾਲ ਹੋ ਗਏ ਜਿਹੜੇ ਗੁਰਦੁਆਰਾ ਸਾਹਿਬ ਨੂੰ 25-25 ਕਰੋੜ ਦਾ ਸੋਨਾ ਚੜ੍ਹਾ ਸਕਦੇ ਕੀ ਨਹੀਂ ਕਰ ਸਕਦੇ ਆਖੋ ਸਤਿਨਾਮ ਜਿਹੜੀ ਕੌਮ ਭੁੱਖਿਆਂ ਵਾਸਤੇ ਕਰੋੜਾਂ ਦੇ ਲੰਗਰ ਲਾ ਸਕਦੀ ਕੀ ਨਹੀਂ ਕਰ ਸਕਦੀ ਆਖੋ ਸਤਿਨਾਮ ਸਾਡੇ ਕੋ ਕੀ ਨਹੀਂ ਹੈਗਾ ਪਰ ਅਗਲੀ ਜਾਣ ਬੁੱਝ ਕੇ ਆਉਣ ਵਾਲੀ ਪੀੜ੍ਹੀ ਨੂੰ ਦੱਸੀ ਜਾਂਦੇ ਵੀ ਇਹ ਤੇ ਐਵੇਂ ਹੀ ਆ ਮਹਾਰਾਜਾ ਰਣਜੀਤ ਸਿੰਘ ਨੇ ਕੁੱਤੇ ਦੇ ਗਲ 'ਚ ਸੋਨੇ ਦੇ ਕੈਂਠੇ ਪਾ ਛੱਡੇ ਗੱਜ ਕੇ ਆਖੋ ਸਤਨਾਮ ਐਹੋ ਜੀ ਚੜ੍ਹਦੀ ਕਲਾ 'ਚ ਆਪਾਂ ਰਹਿਣ ਵਾਲੇ ਤੇ ਅੱਜ ਕਿੰਨੀ ਘਟੈਂਦੀ ਕਲਾ ਜਿੰਨੂੰ ਕੋਈ ਸੱਜਦਾ ਨਹੀਂ ਜਿਹਦੇ ਕੋ ਗਰੀਬੀਓ ਕਹੂਗਾ ਮੈਂ ਧਰਮੀ ਛੱਡ ਦੇਣਾ ਆਖੋ ਸਤਨਾਮ ਮੈਂ ਅਜ ਲੱਗਾ ਗਾਤਰਾ ਲਾਉਣ ਮੈਂ ਪਾਗ ਲਾਦਣੀ ਮੈਂ ਮਰ ਜਾਣਾ ਏ ਜੇ ਤੂੰ ਗੁਰੂ ਨੂੰ ਛੱਡ ਕੇ ਮਰਨਾ ਏ ਤੇ ਬਾਣੀ ਤੇ ਉਦਾਂ ਹੀ ਕਹਿਣ ਦਈ ਹੈ ਮਿਰਤਕ ਕਹੀ ਹੈ ਨਾਨਕਾ ਜੇ ਪ੍ਰੀਤ ਨਹੀਂ ਵੀ ਮਰੇ ਜਾਓ ਜਿਨ੍ਹਾਂ ਦਾ ਰੱਬ ਦੇ ਨਾਲ ਪਿਆਰ ਕੋ ਨਹੀਂ ਗੱਜ ਕੇ ਆਖੋ ਸਤਨਾਮ ਇਹ ਕਥਾ ਰੰਗ ਹੋ ਰਹੀ ਸੀ ਤ੍ਰਿਸ਼ਨਾ ਤੋਂ ਗੁਰੂ ਕੇ ਪਿਆਰੇ ਰਾਗੀ ਗਾ ਕੇ ਗਏ ਸਾਰੀ ਖੇੜ ਤ੍ਰਿਸ਼ਨਾ ਦੀ ਆਪੁਖ ਆਸ ਚਿੰਤਾ ਇਦੇ ਵਿੱਚੋਂ ਕਈ ਸਾਖਾ ਨਿਕਲਦੀਆਂ ਤੇ ਭਾਈ ਸਾਹਿਬ ਗਾਰੇ ਸੀ ਗੁਰਸੰਤ ਜਨੋਂ ਪਿਆਰਾ ਮੈਂ ਮਿਲਿਆ ਮੇਰੀ ਤ੍ਰਿਸ਼ਨਾ बुझ ਗਈ ਆ ਸੇ ਕਿਤੇ ਰਾਗੀ ਮਨਸਾ ਸਿੰਘ ਨੂੰ ਬੜਿਓ ਮਹਾਰਾਜਾ ਰਣਜੀਤ ਸਿੰਘ ਉਹਦੇ ਘਰੇ ਗਿਆ ਹੈ ਆਪ ਜਾ ਕੇ ਮੌਜੂਦਾ ਮੁੱਖ ਮੰਤਰੀ ਪ੍ਰਧਾਨ ਮੰਤਰੀ ਜਿਹੜਾ ਹੋਵੇ ਅਗਲੇ ਦਾ ਬੂਹਾ ਖੜਕਾ ਕੇ ਕਹਿੰਦਾ ਗੁਰਮਖਾ ਦੱਸ ਤੇਰੀ ਕੋਠੀ ਪਾ ਦੀਏ ਤੈਨੂੰ ਲੈ ਗਿਆ ਹਾਥੀ ਘੋੜੇ ਸੋਨੇ ਦੇ ਭਾਂਡੇ ਤਵੇ ਬਣਾ ਜੀਏ ਤੇ ਇੱਕੋ ਗੱਲ ਕਹੀ ਸੀ ਕਹਿੰਦੇ ਜੀ ਆਇਆਂ ਨੂੰ ਬਹੁਤ ਧੰਨਵਾਦ ਸ਼ੇਰੇ ਪੰਜਾਬ ਤੂੰ ਨજર ਕੀਤੀ ਗੁਰੂ ਦੇ ਵਜੀਰ ਤੇ ਗੁਰੂ ਘਰ ਦੇ ਰਾਗੀ ਸਿੰਘ ਤੇ ਪਰ ਤੇਰਾ ਧੰਨਵਾਦ ਪਰ ਇੱਕ ਗੱਲ ਯਾਦ ਰੱਖੀ ਇੱਕ ਬੀਬੀ ਦੇ ਦੋ ਖਸਮ ਨਹੀਂ ਹੁੰਦੇ ਆਖੋ ਵੈਗਰੂ ਇੱਕ ਨਹੀਂ ਲਾਵਾਂ ਲਈਆਂ ਜਾਂਦੀਆਂ ਏ ਕਹਿੰਦਾ ਮੈਂ ਸਮਝਿਆ ਨਹੀਂ ਕਹਿੰਦੇ ਸਮਝਾ ਲਈ ਤੇ ਤੈਨੂੰ ਆਖਿਆ ਏ ਕਿ ਜਲ ਪਾਣੀ ਛਾਕ ਤੇਰਾ ਸਤਕਾਰ ਤੂੰ ਰਾਜਾ ਏ ਪਰ ਤੈਨੂੰ ਇੰਨਾ ਪਤਾ ਹੋਣਾ ਚਾਹੀਦਾ ਏ ਤੂੰ ਇੱਕ ਖਿੱਤੇ ਦਾ ਰਾਜਾ ਏ ਜਿਹਦੇ ਕੋਲ ਬਹਿ ਕੇ ਸਵੇਰੇ ਮੈਂ ਵਾਜਾ ਵਜਾਉਣਾ ਸਾਰੀ ਸ੍ਰਿਸ਼ਟੀ ਦਾ ਰਾਜਾ ਏ ਆਖੋ ਸਤਨਾਮ ਸਾਰੀ ਸ੍ਰਿਸ਼ਟੀ ਦਾ ਫਰਕ ਕਿੰਨਾ ਹੈ ਇੱਕ ਵਰਲਡ ਦਾ ਰਾਜਾ ਹੋਵੇ ਤੇ ਇੱਕ ਕੱਲੇ ਇੱਕ ਦੇਸ਼ ਦਾ ਸ਼ੇਰ ਪੰਜਾਬ ਨੂੰ ਵੀ ਕੰਬਣੀ ਪੈ ਗਈ ਕਹਿੰਦੇ ਸਿੱਖਾ ਫੇਰ ਵੀ ਦੱਸ ਕਹਿੰਦਾ ਫਿਰ ਇੱਕ ਕੰਮ ਕਰ ਜਿਹਾ ਆਇਆ ਹੀ ਆ ਤੇ ਕੜਾ ਪ੍ਰਸ਼ਾਦ ਦੀ ਦੇਗ ਲੈ ਕੇ ਬਾਪੂ ਗੁਰੂ ਰਾਮਦਾਸ ਦੇ ਅੱਗੇ ਮੇਰੀ ਬੇਨਤੀ ਕਰ ਜਾ ਵੀ ਜਿੰਨਾ ਚਿਰ ਮੇਰੇ ਸਾਥ ਚੱਲਦੇ ਆ ਮੇਰੇ ਸਵਾਸ ਨੇ ਜਿੰਨਾ ਚਿਰ ਮੈਂ ਜੀਣਾ ਹੈ ਗੁਰੂ ਰਾਮਦਾਸ ਪਾਤਸ਼ਾਹ ਤੇਰੇ ਬੂਹੇ ਤੋਂ ਬਿਨਾ ਕਿਸੇ ਬੂਹੇ ਤੇ ਮੰਗਣ ਨਾ ਜਾਵਾਂ ਹਾ ਹੁੰਦੀ ਹੈ ਅੰਦਰ ਦੀ ਅਮੀਰੀ ਹਾਲਾਂਕਿ ਉਹਦਾ ਘਰ ਵੀ ਕੱਚਾ ਸੀ ਉਹਦੇ ਕੱਪੜੇ ਵੀ ਪਾਟੇ ਸੀ ਉਹਦੇ ਭਾਂਡੇ ਵੀ ਮਿੱਟੀ ਦੇ ਸੀ ਪਰ ਚੜ੍ਹਦੀ ਕਲਾ ਸਿੱਖ ਰਾਜ ਦੇ ਰਾਜ ਨੂੰ ਆਪਣੇ ਬੂਏ ਤੋਂ ਬਦਰੰਗ ਮੋੜਦਾ ਅੱਜ ਅਗਲਿਆਂ ਨੇ ਵੇਖ-ਵੇਖ ਕੇ ਚੁਣ-ਚੁਣ ਕੇ ਕਈ ਵਿਚਾਰਿਆਂ ਨੂੰ ਨਹੀਂ ਪਤਾ ਇਤਿਹਾਸ ਦਾ ਬਾਣੀ ਦਾ ਜਦੋਂ ਕੋਈ ਗ੍ਰੰਥੀ ਇੰਟਰਵਿਊ ਦੇ ਕੇ ਕਹਿੰਦਾ ਇਹ ਮੈਂ 40 ਸਾਲ ਤੋਂ ਗ੍ਰੰਥੀ ਦੀ ਡਿਊਟੀ ਕੀਤੀ ਤੇ ਮੇਰੇ ਅੱਜ ਕੋਲ ਕੋੱਖ ਨਹੀਂ ਮੌਤ ਹੋ ਜਾਂਦੀ ਕੌਮ ਦੀ ਆਖੋ ਸਤਨਾਮ ਸਭ ਤੋਂ ਪਹਿਲਾਂ ਤੇ ਉਸ ਪਿੰਡ ਦੀ ਮੌਤ ਹੁੰਦੀ ਜਿਹੜੇ ਪਿੰਡ ਦਾ ਉਹ ਵਜੀਰ ਮੁੜ ਕੇ ਫਿਰ ਆਪਣੀ ਹੁੰਦੀ ਸਾਰਿਆਂ ਦੀ ਤੇ ਕਿਤੇ ਉਹ ਵੀ ਹੈਗੇ ਸੀ ਜ਼ਮੀਰਾਂ ਵਾਲੇ ਜਿਨ੍ਹਾਂ ਨੇ ਬੂਹੇ ਤੇ ਆਏ ਸ਼ੇਰੇ ਪੰਜਾਬ ਨੂੰ ਕਹਿੰਦੇ ਜਾ ਚਲੇ ਜਾ ਹਜੇ ਬੈਠਾ ਮੇਰਾ ਮਾਲਕ ਜਿਹੜਾ ਸ੍ਰਿਸ਼ਟੀ ਨੂੰ ਦੇ ਰਿਹਾ ਅਸੀਂ ਉਹ ਤੋਂ ਮੰਗਾਂਗੇ ਤੇਤੋਂ ਥੋੜਾ ਆਖੋ ਸਤਨਾਮ ਸ੍ਰੀ ਹਾਂ ਪਿਆਰ ਦੇ ਨਾਲ ਕੋਈ ਦੇ ਜੇ ਤੇ ਫਿਰ ਉਹ ਤੇ ਸੋਨੇ ਦੇ ਕੈਂਠੇ ਵੀ ਸਨਮਾਨਤ ਮਾਹਪੁਰਖ ਬੈਠੇ ਕੀਤਾ ਜਾਂਦਾ ਖੁਸ਼ਤਨਾ ਪਿਆਰ ਹੋਰ ਚੀਜ਼ ਹੁੰਦੀ ਹੈ ਜੇ ਕੋਈ ਆਪਣੇ ਪਿਆਰ ਨਾਲ ਜਗਰੂ ਕੇ ਸਿੱਖਾਂ ਨੂੰ ਵਿਦੇਸ਼ਾਂ ਚ ਬੈਠੇ ਵੀਰਾਂ ਨੇ ਕੋਠੀਆਂ ਪਾ ਕੇ ਦਿੱਤੀਆਂ ਗੱਡੀਆਂ ਲੈ ਕੇ ਦਿੱਤੀਆਂ ਬੱਚੀਆਂ ਦੇ ਵਿਆਹ ਕੀਤੇ ਉਹ ਹੋਰ ਚੀਜ਼ ਹੈ ਉਹ ਆਪਣੀ ਭਾਵਨਾ ਨਾਲ ਕੋਈ ਪਿਆਰ ਕਰਦਾ ਪਰ ਜਿਹੜਾ ਮੰਗ ਕੇ ਲੈਣਾ ਉਹ ਤੋਂ ਵੱਡਾ ਪਾਪ ਨਹੀਂ ਤੇ ਮੇਰੇ ਪਾਤਸ਼ਾਹ ਨੇ ਸਾਨੂੰ ਮਰਦਾਂ ਦੀ ਕੌਮ ਮੰਗਤਿਆਂ ਦੀ ਨਹੀਂ ਤੇ ਬੜਾ ਆਨੰਦ ਵਰਤਿਆ ਕਥਾ ਚ ਭਾਈ ਸਾਹਿਬ ਸ਼ਬਦ ਛੱਡਿਆ ਤੇ ਮੈਂ ਉਹਨਾਂ ਦੇ ਚਰਨ ਪੜ ਲੇ ਕਿੰਨੀ ਪਿਆਰੀ ਪੰਗਤੀ ਗੁਰਸੰਤ ਜਨੋਂ ਪਿਆਰਾ ਮੈਂ ਮਿਲਿਆ ਮੇਰੀ ਤ੍ਰਿਸ਼ਨਾ बुझ ਗਈ ਆਸੇ ਕਿ ਮਹਾਰਾਜ ਜਿੱਦਨ ਦਾ ਤੁਹਾਡੇ ਦਰਸ਼ਨ ਹੋਇਆ ਤੁਹਾਡੀ ਗੋਦ ਮੰਨੀ ਆ ਕੋਈ ਅਸੀਂ ਇੰਨੇ ਤਾਂ ਨਹੀਂ ਗਰੀਬ ਹੋ ਗਏ ਅੱਜ ਮੇਰੀਆਂ ਭੈਣਾਂ ਬੈਠੀਆਂ ਭੈਣੋਂ ਕਿਤੇ ਇਤਿਹਾਸ ਪੜਿਓ ਉਹਨਾਂ ਬੀਬੀਆਂ ਦਾ ਮੀਰ ਮੰਨੂ ਦੀ ਕੈਦ ਵਿੱਚ ਜਿਨ੍ਹਾਂ ਨੂੰ 25 25 30 30 ਦਿਨ ਹੋ ਗਏ ਕੈਦ ਵਿੱਚ ਤੇ ਚੱਪਾ ਰੋਟੀ ਨਸੀਬ ਨਹੀਂ ਜਿਨ੍ਹਾਂ ਦੇ ਰੋਜ਼ ਪੁੱਤਾਂ ਦੇ ਟੋਟੇ ਕਰਕੇ ਹਾਰ ਪਾਏ ਜਾਂਦੇ ਗਲਾਂ 'ਚ ਪਾ ਕੇ ਤੇ ਉਹ ਬੀਬੀਆਂ ਕਿੰਨੀਆਂ ਕਿ ਚੜਦੀ ਕਲਾ 'ਚ ਸੀ ਉਹ ਉਸ ਵੇਲੇ ਅਰਦਾਸ ਕਰਦੀਆਂ ਸੀ ਰਾਤ ਸੁੱਖਾਂ ਦੀ ਬਤੀਤ ਹੋਈ ਸੱਚੇ ਪਾਤਸ਼ਾਹ ਦਿਨ ਸੁੱਖਾਂ ਦਾ ਬਤੀਤ ਹੋਵੇ ਐਦੋਂ ਵਾਅਦਤ ਨਹੀਂ ਗਰੀਬੀ ਅੱਜ ਪਖੰਡੀ ਫੜ ਲਿਆ ਜਿਦੇ ਗੁਣ ਉਹ ਹਰ ਕੋਈ ਬੰਦਾ ਲਾਈਵ ਹੋਇਆ ਫਿਰਦਾ ਅਹੀਂ ਜੀ ਸਾਨੂੰ ਪਿਆਰ ਨਹੀਂ ਕੀਤਾ ਹਨੋਂ ਇਤਾਂ ਨਹੀਂ ਕੀਤਾ ਆਖੋ ਸਤਨਾਮ ਨਾਲੇ ਸਿੱਖੀ ਦਾ ਧੰਦੇ ਦੇ ਨਾਲ ਕੋਈ ਲੈਣ ਦੇ ਨਹੀਂ ਹੈਗਾ ਇਹ ਤੇ ਖੰਨੇਉ ਤਿੱਖੀ ਆ ਇਹਦੇ ਭਾਈ ਮੰਜ ਵਰਗੇ ਪੁੱਛੋ ਦੁਆਬੇ ਦਾ ਚੌਧਰੀ ਸੀ 25 30 ਪਿੰਡਾਂ ਦਾ ਤੇ ਪੀਰਾਂ ਨੂੰ ਮੰਨਦਾ ਸੀ ਰੋਟ ਚੜਾਉਣੇ ਦੀਵੇ ਜਗਾਉਣੇ ਤੇ ਭੰਗੜੇ ਪਾਉਣੇ ਤੇ ਜਦੋਂ ਕਿਤੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ دیدار ਹੋਏ ਸੰਗਤ ਵਿੱਚ 2-4 ਮਿੰਟ ਦੀ ਹਾਜ਼ਰੀ ਮਿਲੀ ਭੁੱਖ ਲੱਗੀ ਰਾਤ ਟਿਕਣਾ ਸੀ ਲੰਗਰ 'ਚ ਪ੍ਰਸ਼ਾਦਾ ਮਿਲਿਆ ਜਦੋਂ ਗੁਰੂ ਘਰ ਦੀ ਮਹਿਮਾ ਸੁਣੀ ਜਪ ਤੇ ਸਾਧ ਸੰਗਤ 모ਹੇ ਪਾਈ ਵਿਸਰ ਗਈ ਸਭ ਤਾਤ ਪਰਾਈ ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਕਹਿੰਦੇ ਬਾਬਾ ਵਡਾ ਆਨੰਦ ਬਣਿਆ ਮੈਨੂੰ ਸਿੱਖੀ ਦੇ ਦਿਓ ਹੁਣ ਮਾਫੀ ਦੇਣੀ ਲਾਈਵ ਹੈ ਅਹੀਂ ਤੇ ਗੁਰੂ ਨਾਨਕ ਦੇ ਸਿੱਖ ਹੀ ਨਹੀਂ ਬਣ ਸਕੇ ਸਿੰਘ ਤੇ ਵਿੜੇਓਖਾ ਕੰਮ ਜਦੋਂ ਵੀ ਆਪਾਂ ਸਿੱਖਾਂ ਦੀ ਭਗਤ ਮਾਲਾ ਪੜਦੇ ਨਾ ਗੁਰੂ ਨਾਨਕ ਦੇ ਸਿੱਖਾਂ ਦੀ ਤੇ ਮਾਰੇ ਦੇ ਜਿੰਨੇ ਵੀ ਸਿੱਖੀ ਮੰਗੀ ਨਾ ਇਦਾਂ ਝੋਲੀ ਕਰਕੇ ਤੇ ਝੋਲੀ ਜਦੋਂ ਕਰਕੇ ਸਿੱਖੀ ਮੰਗੀ ਗਈ ਗੁਰੂ ਧਾਰਨ ਕੀਤਾ ਪਹਿਲਾਂ ਚਰਨਪੌਲ ਲਈ ਜਾਂਦੀ ਸੀ ਹੁਣ ਖੰਡੇ ਦੀ ਪੌਲ ਆਖੋ ਸਤਨਾਮ ਤੇ ਮੇਰੇ ਬਾਦਸ਼ਾਹ ਜਿੰਨੂੰ ਵੀ ਚਰਨਪੌਲ ਦਿੰਦੇ ਸੀ ਸਿੱਖ ਸਿੱਖੀ ਦਾ ਬਖਸ਼ਿਸ਼ ਦਿੰਦੇ ਸੀ ਖਜ਼ਾਨਾ ਉਹਨੂੰ ਸਭ ਤੋਂ ਪਹਿਲਾ ਵਚਨ ਕਹਿੰਦੇ ਸੀ ਕਿ ਪੁੱਤ ਕੇਸ ਸੁੱਚੇ ਰੱਖਣੇ ਕੇਸ ਸੁੱਚੇ ਰੱਖਣੇ ਭਾਈ ਮਰਦਾਨਾ ਜੀ ਤੋਂ ਪਹਿਲਾਂ ਬੇਬੇ ਨਾਨਕੀ ਸੇਖਾ ਪਹਿਲੇ ਮਹਾਰਾਜ ਨੇ ਭਾਈ ਮਰਦਾਨਾ 1480 ਨੂੰ ਸਿੱਖ ਬਣਿਆ ਗੌਂਦਾ ਬੜਾ ਸੋਹਣਾ ਸੀ ਮਰਾਸੀਆਂ ਦਾ ਬੇਟਾ ਏ ਆਵਾਜ਼ ਵਿੱਚ ਕਮਾਲ ਦੀ ਕشش ਸੀ ਤੇ ਜਦੋਂ ਗਾਇਆ ਤੇ ਮੇਰੇ ਮਹਿਬੂਬ ਨੇ ਕੋਲ ਬੁਲਾਇਆ ਕਹਿੰਦੇ ਦਾਨਿਆ ਬੜੀ ਆਵਾਜ਼ ਮਿੱਠੀ ਤੇਰੀ ਕੀ ਕਰਦਾ ਹੋ ਨਹੀਂ ਕਹਿੰਦੇ ਕਰਨਾ ਕੀ ਸਜਣਾ ਰੱਬ ਨੇ ਕਲਾ ਦਿੱਤੀ ਵਿਆਹ ਸ਼ਾਦੀ ਦੂਜੇ ਤੇ ਜੇ ਦੋ ਗੀਤ ਗਾ ਕੇ ਤੇ ਪ੍ਰਸ਼ਾਦਾ ਛੱਕ ਲਈਦਾ ਬਾਕੀ ਮੱਜਾਂ گاਵਾ ਚਾਰ ਲਈ ਦੀਆਂ ਭੇਡਾਂ ਮੇਰੇ ਹਜੂਰ ਨੇ ਗੱਲ ਨਾ ਲਾ ਕੇ ਆਖਿਆ ਮੇਰੇ ਨਾਲ ਚੱਲੇਗਾ ਬੋਲੋ ਸਤਨਾਮ ਬਾਬਾ ਕਿੱਥੇ ਲਿਜਾਣਾ ਈ ਕਹਿੰਦੇ ਤੂੰ ਲੋਕਾਂ ਦੇ ਬੂਹਿਆਂ ਤੇ 2-4 ਗੰਦੇ ਗੀਤ ਸ਼ਬਦ ਪਾ ਕੇ 2-4 ਨਿਗਾਰਤਾ ਵਾਲੇ ਸ਼ਬਦ ਲੋਕਾਂ ਦੀ ਉਸਤਤ ਵਿੱਚ ਪਾ ਕੇ ਗਾਉਣਾ ਏ ਛੱਡ ਖੜਾ ਆ ਜਾ ਤੈਨੂੰ ਰਾਗ ਦੀ ਸੂਜ ਐ ਉਸ ਰਾਗ ਦੇ ਵਿੱਚ ਸੱਚੇ ਦਰਬਾਰ ਦੇ ਸ਼ਬਦ ਪਾ ਕੇ ਗਾ ਤੇਰਾ ਦੋਹੀਂ ਥਾਈ ਭਲਾਉਗਾ ਆ ਜਾ ਬਾਂਹ ਫੜਾ ਤੈਨੂੰ ਇਹੋ ਜੇ ਬੂਏ ਤੇ ਲਿਜਾਣੇ ਆ ਜਿੱਥੇ ਮੰਗਤਿਆਂ ਨੂੰ ਬਾਦਸ਼ਾਹियां ਮਿਲਦੀਆਂ ਅੱਖੋਂ ਸਤਨਾਮ ਤੈਨੂੰ ਇਹੋ ਜੇ ਬੂਏ ਤੇ ਲਿਜਾਣੇ ਓਏ ਜਿੱਥੇ ਅੰਨਿਆਂ ਨੂੰ ਅੱਖਾਂ ਮਿਲਦੀਆਂ ਬੋਲੋ ਸਤਨਾਮ ਉਹ ਤੈਨੂੰ ਇਹੋ ਜੇ ਬੂਏ ਤੇ ਲਿਜਾਣੇ ਓ ਜਿੱਥੇ ਗੁੰਗਿਆਂ ਨੂੰ ਜੀਵ ਮਿਲਦੀ ਬੋਲੋ ਤੈਨੂੰ ਇਹੋ ਜੇ ਬੂਹੇ ਤੇ ਲਜਾਨੇ ਉਹ ਜਿੱਥੇ व्हीलचेयर ਤੇ ਲੋਕੀ ਆਉਂਦੇ ਰੇੜੀ ਤੇ ਤੇ ਗੁਰੂ ਰਾਮਦਾਸ ਮਹਾਰਾਜ ਉਹਨਾਂ ਨੂੰ ਤੋੜ ਕੇ ਭੇਜਦੇ ਆਖੋ ਸਤਨਾਮ ਸ੍ਰੀ ਆਜਾ ਇਸ ਬੂਹੇ ਤੇ ਖੜੀਏ ਇਹ ਬੜਾ ਰੌਚਕ ਪ੍ਰਸੰਗ ਹੈ ਮੇਰੇ ਪਾਤਸ਼ਾਹ ਕਹਿੰਦੇ ਸਗਲ ਦਵਾਰ ਕੋ ਛਾੜਕੈ ਗਹਿਓ ਤੁਹਾਰੋ ਦਵਾਰ ਬਾਹੇ ਗਹਿ ਕੀ ਲਾਜ ਅਸ ਗੋਵਿੰਦ ਦਾਸ ਗੁਰੂ ਸ਼ਬਦ ਨਾਲ ਜੋੜਦਾ ਭਾਈ ਸਾਹਿਬ ਨਾਲ ਇਵੇਂ ਇਹੋ ਜੀ ਅਮੀਰੀ ਮਿਲੀ ਆਪਾਂ ਬਚਨ ਕਰੈ ਸੀ ਹਰ ਵਿਸਰਤ ਸਦਾ ਖਵਾਰੀ ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੀ ਅਰਜਾਰੀ ਨਵ ਖੰਡਨ ਕੋ ਰਾਜ ਕਮਾਵੇ ਅੰਤ ਚੱਲੇਗੋ ਗੁਣ ਨਿਧਾਨ ਗੁਣ ਤਿਨਹੀ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖੀਆ ਧਾਨੇ ਉਸ ਜਨਮਾ ਜਾਂ ਕੋ ਕਿਰਪਾ ਤਰੀ ਇਹ ਗੁਰੂ ਦੇ ਗੁਣ ਹਰ ਇੱਕ ਨਹੀਂ ਗਾ ਸਕਦਾ ਇਹ ਗੁਰੂ ਦੇ ਪਿਆਰ ਨੂੰ ਹਰ ਇੱਕ ਨਹੀਂ ਪਾ ਸਕਦਾ ਜੀ ਦੇ ਉੱਤੇ ਗੁਰੂ ਦੀ ਕਨੇਰੀ ਨਜ਼ਰ ਪੈ ਜੇ ਉਹਨੂੰ ਪ੍ਰਾਪਤੀ ਹੁੰਦੀ ਆ ਖੁ ਸਤਿਨਾਮ ਸ੍ਰੀ ਇੱਕ ਦਾਤਾ ਇੱਕ ਬਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੁਧ ਬਿਨ ਅਵਰਨਾ ਮਹਾਰਾਜ ਸਾਹਿਬ ਤੂੰ ਮਾਲਕ ਐ ਤੇ ਤੇਰੇ ਹੁੰਦਿਆਂ ਮੈਂ ਕਿਸੇ ਕੋ ਕਿਉਂ ਜਾਵਾਂ ਭਾਈ ਮੇਰੇ ਪਿਆਰੇ ਨੇ ਮੇਰੀ ਤ੍ਰਿਸ਼ਨਾ ਖਤਮ ਕਰਤੀ ਪਿਆਰਾ ਕਿਤੇ ਸੌਖਾ ਮਿਲਦਾ ਤਨ ਮੇਰੇ ਪਾਦਸ਼ਾਹ ਮਹਾਰਾਜ ਨੇ ਉਹਨਾਂ ਨੂੰ ਆਪਣੇ ਸੀਨੇ ਦੇ ਨਾਲ ਲਾਇਆ ਤੇ ਇਸ ਬੂਏ ਤੇ ਲਿਆਂਦਾ